ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ, ਚੜ੍ਹਦੀ ਕਲਾ ਟਾਈਮ ਟੀਵੀ ਲੈ ਕੇ ਤੇ DPC Punjabi ਲੈ ਕੇ ਪਹੁੰਚੇ ਹਾਂ ਜੀ ਖੰਡਾ ਚੌਂਕ, ਜਿੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਸਾਹਮਣੇ ਅਸੀਂ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਕਿ ਕੁਝ ਬੱਚੇ ਜੋ ਸਾਨੂੰ ਸੁਨੇਹਾ ਦੇ ਰਹੇ ਨੇ ਕਿ ਸਾਨੂੰ ਪਾਣੀ ਬਚਾਉਣਾ ਚਾਹੀਦਾ, ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ, ਰੁੱਖਾਂ ਨੂੰ ਕੱਟਣਾ ਨਹੀਂ ਚਾਹੀਦਾ ਤੇ ਰੁੱਖਾਂ ਨੂੰ ਲਾਉਣਾ ਚਾਹੀਦਾ ਹੈ। ਉਹਦਾ ਸੁਨੇਹਾ ਇਹ ਬੱਚੇ ਦੇ ਰਹੇ ਨੇ। ਸੋ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ।
ਮੇਰਾ ਨਾਮ ਪ੍ਰਭਕੀਰਤ ਸਿੰਘ ਹੈ ਜੀ ਤੇ ਅਸੀਂ ਇੱਥੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਪਾਣੀ ਬਚਾਉਣਾ ਕਿੰਨਾ ਜ਼ਰੂਰੀ ਹੈ ਤੇ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਜਿਵੇਂ ਲੋਕ ਪਾਣੀ ਰੋੜਦੇ ਨੇ, ਉਹ ਕੱਪੜੇ ਧੋਂਦੇ ਨੇ ਜਿਵੇਂ, ਤੇ ਬਹੁਤ ਜ਼ਿਆਦਾ ਪਾਣੀ ਰੋੜਦੇ ਨੇ ਜਾਂ ਨਹਾਉਣ ਵੇਲੇ ਬਹੁਤ ਜ਼ਿਆਦਾ ਟੂਟੀ ਖੁੱਲ੍ਹੀ ਛੱਡ ਦਿੰਦੇ ਨੇ, ਤੇ ਲੋਕਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ। ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ ਜੀ ਪੰਜਾਬ ਦੇ ਵਿੱਚ ਤੇ ਉਹਨਾਂ ਨੂੰ ਪਾਣੀ ਬਚਾਉਣਾ ਚਾਹੀਦਾ ਜੀ ਤੇ ਨਦੀਆਂ ਨਾਲੇ ਵੀ ਗੰਦੇ ਨਹੀਂ ਕਰਨੇ ਚਾਹੀਦੇ।
ਬੇਟੇ, ਤੁਸੀਂ ਇਹ ਜਿਹੜਾ ਤੁਸੀਂ ਸੁਨੇਹਾ ਦੇ ਰਹੇ ਹੋ ਵੀ ਰੁੱਖ ਲਗਾਉਣੇ ਚਾਹੀਦੇ ਆ, ਰੁੱਖ ਵੱਢਣੇ ਨਹੀਂ ਚਾਹੀਦੇ, ਉਹਦੇ ਬਾਰੇ ਤੁਸੀਂ ਦੱਸੋ।
ਹਾਂਜੀ, ਜਿਵੇਂ ਆਪਾਂ ਪਿਛਲੇ ਥੋੜ੍ਹੇ ਦਿਨਾਂ ਤੋਂ ਹੀ ਦੇਖ ਰਹੇ ਹਾਂ ਕਿ ਟੈਂਪਰੇਚਰ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਆ। ਦੇਖੀਏ ਤਾਂ ਕੱਲ੍ਹ ਦੀ ਨਿਊਜ਼ ਸੀ ਬਠਿੰਡਾ ਦੀ, 45.8 ਡਿਗਰੀ ਜਿਹੜਾ ਸੀਗਾ ਟੈਂਪਰੇਚਰ ਕੱਲ੍ਹ ਬਠਿੰਡਾ ਦਾ ਰਿਹਾ, ਤਾਂ ਐਕਸਪੈਕਟਡ ਆ ਕਿ ਜੂਨ ਤੱਕ 50 ਕ੍ਰੋਸ ਹੀ ਹੋਊਗਾ। ਤਾਂ ਸਟੱਡੀਜ਼ ਕਹਿੰਦੀਆਂ ਕਿ 55 ਪਲੱਸ ਜਦੋਂ ਟੈਂਪਰੇਚਰ ਹੋ ਜਾਏਗਾ ਤਾਂ ਜਿਹੜਾ ਮਨੁੱਖੀ ਜੀਵਨ ਆ ਉਹ ਪੋਸੀਬਲ ਨਹੀਂ ਹੈ ਅਰਥ 'ਤੇ। ਉਹਦੇ ਕਰਕੇ ਇਹ ਅਵੇਅਰਨੈਸ ਕਰ ਰਹੇ ਆ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕੀਤੀ ਜਾਵੇ ਔਰ ਜਿਹੜੇ ਰੁੱਖ ਕੱਟ ਰਹੇ ਆ, ਸਰਕਾਰਾਂ ਵੀ ਕੱਟ ਰਹੀਆਂ ਜਾਂ ਲੋਕ ਕੱਟ ਰਹੇ ਆ, ਉਹ ਚੀਜ਼ਾਂ ਨੂੰ ਪਹਿਲਾਂ ਰੋਕਣਾ ਚਾਹੀਦਾ ਆ। ਬੇਸਿਕਲੀ ਸਾਡੀ ਇਹਨਾਂ ਚੀਜ਼ਾਂ 'ਤੇ ਸਟੱਡੀ ਆ, ਤਾਂ ਉਹਦੇ ਕਰਕੇ ਜਿਹੜਾ ਹੈ ਅਵੇਅਰਨੈਸ ਡਰਾਈਵ ਸ਼ੁਰੂ ਕੀਤੀ ਆ।
ਜਿਵੇਂ ਕਿ ਸਾਡੇ ਬਜ਼ੁਰਗ ਹੁੰਦੇ ਸੀ ਪਿਛਲੇ ਸਮੇਂ ਦੇ ਵਿੱਚ, ਉਹ ਰੁੱਖ ਲਗਾਉਂਦੇ ਸੀ, ਉਦੋਂ ਮੀਂਹ ਬੜੇ ਪੈਂਦੇ ਸੀ। ਹੁਣ ਅੱਜ ਦੇ ਸਮੇਂ ਦੇ ਵਿੱਚ ਦਰਖਤ ਵੀ ਬਹੁਤ ਘੱਟ ਲੱਗ ਰਹੇ ਨੇ ਤੇ ਉਹਨਾਂ ਨੂੰ ਵੱਢਿਆ ਜਾ ਰਿਹਾ, ਵੱਧ ਤੋਂ ਵੱਧ ਵੱਢਿਆ ਜਾ ਰਿਹਾ ਤੇ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਕਿਸੇ ਸਰਕਾਰ ਵੱਲੋਂ ਨਹੀਂ ਕੀਤੀ ਜਾਂਦੀ, ਕਿਸੇ ਬੰਦੇ ਵੱਲੋਂ ਨਹੀਂ ਕੀਤੀ ਜਾਂਦੀ, ਇਸ ਕਰਕੇ ਮੀਂਹ ਘੱਟ ਪੈਂਦੇ ਨੇ। ਹਾਂਜੀ ਭੈਣ ਜੀ, ਤੁਸੀਂ ਸੁਨੇਹਾ ਦੇਣਾ ਚਾਹ ਰਹੇ ਹੋ ਜੀ, ਕਿਉਂਕਿ ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ। ਪਾਣੀ ਬੰਦੇ ਦਾ, ਗੁਰੂ ਸਾਹਿਬਾਨ ਨੇ ਵੀ ਕਿਹਾ ਕਿ ਜਿਹੜਾ ਪਾਣੀ ਹੈ ਉਹ ਪਾਣੀ ਬੰਦੇ ਦਾ ਮਾਤਾ ਪਿਤਾ ਹੈ, ਪਵਨ ਗੁਰੂ ਪਾਣੀ ਪਿਤਾ, ਹਨਾ। ਮਹਾਰਾਜ ਨੇ ਕਿਹਾ ਵੀ ਪਵਨ ਗੁਰੂ ਹੈ ਤੇ ਪਾਣੀ ਪਿਤਾ ਹੈ ਬੰਦੇ ਦਾ, ਹਰ ਇੱਕ ਦਾ, ਤੇ ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ। ਪਹਿਲਾ ਪਾਣੀ ਜੀਉ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਤੇ ਜਿਹੜਾ ਜਿਉਣ ਵਾਸਤੇ ਹਰ ਇੱਕ ਜੀਵ ਨੂੰ ਪਾਣੀ ਜ਼ਰੂਰੀ ਹੈ, ਤੇ ਉਹਦਾ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਆਪ ਹੀ ਕਿਹਾ ਕਿ ਗੁਰੂ ਸਾਹਿਬ ਨੇ ਫਰਮਾਨ ਕੀਤਾ ਹੋਇਆ ਕਿ ਪਾਣੀ ਦੀ ਜਾਂ ਧਰਤੀ 'ਤੇ ਜੋ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਨੈਚੁਰਲ ਤਰੀਕੇ ਸਰੋਤ ਦਿੱਤੇ ਨੇ, ਉਹਨਾਂ ਨੂੰ ਬਚਾਉਣਾ ਕਿੰਨਾ ਜ਼ਰੂਰੀ ਆ।
ਅਤੇ ਕਿਉਂਕਿ ਗੁਰੂ ਸਾਹਿਬ ਦੂਰ ਅੰਦੇਸ਼ੀ ਦੇ ਸੀਗੇ, ਤਾਂ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੀ ਕੀ ਕੀਮਤ ਹੈ, ਤਾਂ ਸਾਨੂੰ ਗੁਰਬਾਣੀ ਦੇ ਰਾਹੀਂ ਉਹਨਾਂ ਨੇ ਸੋਝੀ ਦੇਣ ਦੀ ਕੋਸ਼ਿਸ਼ ਕੀਤੀ ਆ। ਬਾਕੀ ਅੱਜ ਕੱਲ੍ਹ ਜਿਵੇਂ ਲੋਕ ਪਾਣੀ 'ਚ ਗੰਦਗੀ ਫੈਲਾ ਦਿੰਦੇ ਨੇ, ਕੂੜਾ ਸੁੱਟ ਦਿੰਦੇ ਨੇ। ਅੱਗੇ ਕੀ ਕਰਦੇ ਸੀ, ਪਲਾਸਟਿਕ ਕੁਛ ਨਹੀਂ ਹੁੰਦਾ ਸੀ ਜਾਂ ਇਹੋ ਜਿਹੀ ਕੋਈ ਚੀਜ਼ ਹੁੰਦੀ ਨਹੀਂ ਸੀ ਜਿਹੜੀ ਕਿ ਡੀਕੰਪੋਜ਼ ਨਹੀਂ ਹੋ ਸਕਦੀ ਸੀ ਜਾਂ ਮਿੱਟੀ ਦੇ ਵਿੱਚ ਨਹੀਂ ਦਬਾਈ ਜਾ ਸਕਦੀ ਸੀਗੀ, ਰਲਾਈ ਜਾ ਸਕਦੀ ਸੀ। ਹੁਣ ਸਾਰੀਆਂ ਚੀਜ਼ਾਂ ਵਰਤੋਂ ਦੇ ਵਿੱਚ ਇਹੋ ਜਿਹੀਆਂ ਆ ਰਹੀਆਂ ਨੇ ਜਿਨ੍ਹਾਂ ਨੂੰ ਮਤਲਬ ਉਹ ਪੋਲਿਊਸ਼ਨ ਦਾ ਰੂਪ ਧਾਰਨ ਕਰ ਰਹੀਆਂ ਨੇ। ਸੋ ਜ਼ਰੂਰੀ ਇਹ ਆ ਕਿ ਆਪਾਂ ਜੋ ਵੀ ਚੀਜ਼ ਵਰਤਦੇ ਹਾਂ, ਉਹਨੂੰ ਉਹ ਇਹੀ ਚੀਜ਼ ਵਰਤੀਏ ਜਿਹੜੀ ਕਿ ਆਪਾਂ ਧਰਤੀ ਦੇ ਵਿੱਚ ਦੱਬ ਵੀ ਸਕੀਏ। ਜਿਵੇਂ ਕਿਚਨ ਦਾ ਜਿਹੜਾ ਜੋ ਵੀ ਵੇਸਟ ਹੁੰਦਾ, ਉਹਨਾਂ ਨੂੰ ਆਪਾਂ ਮਿੱਟੀ ਦੇ ਵਿੱਚ ਦੱਬ ਸਕਦੇ ਹਾਂ। ਪਲਾਸਟਿਕ ਨੂੰ ਬੰਦ ਕਰਨਾ ਚਾਹੀਦਾ ਹੈਗਾ ਅਤੇ ਕੱਚ ਜਾਂ ਅੱਗੇ ਜੋ ਭਾਂਡੇ ਚੱਲਦੇ ਸੀਗੇ, ਮਿੱਟੀ ਕੱਚ ਦੇ ਭਾਂਡੇ ਜਾਂ ਸਰਬ ਲੋਹ ਦੇ ਭਾਂਡੇ, ਜਿਹਨੂੰ ਲੋਹਾ ਵੀ ਕਹਿ ਦਿੰਦੇ ਆ, ਇਹ ਸਭ ਵਰਤਣੇ ਚਾਹੀਦੇ ਨੇ।
ਸੋ ਇਹ ਸੀ ਬੱਚੇ ਜੋ ਸਾਨੂੰ ਸੁਨੇਹਾ ਦੇ ਰਹੇ ਨੇ ਵੀ ਸਾਨੂੰ ਪਾਣੀ ਬਚਾਉਣਾ ਚਾਹੀਦਾ, ਸਾਨੂੰ ਰੁੱਖ ਲਗਾਉਣੇ ਚਾਹੀਦੇ ਨੇ ਵੱਧ ਤੋਂ ਵੱਧ। ਗਰਮੀ ਤਪਸ ਜ਼ਿਆਦਾ ਵੱਧ ਰਹੀ ਹੈ ਦਿਨ ਪਰ ਦਿਨ। ਪਹਿਲੇ ਸਮਿਆਂ ਦੇ ਵਿੱਚ ਬਹੁਤ ਠੰਡ ਹੁੰਦੀ ਸੀ, ਇਹਨਾਂ ਦਿਨਾਂ ਦੇ ਵਿੱਚ ਅੱਜ ਗਰਮੀ ਬਹੁਤ ਵੱਧ ਰਹੀ ਹੈ। ਸੋ ਗੁਰਪ੍ਰੀਤ ਸਿੰਘ ਦੀ ਰਿਪੋਰਟ ਪਟਿਆਲੇ ਤੋਂ, DPC Punjabi, ਚੜ੍ਹਦੀ ਕਲਾ ਟਾਈਮ ਟੀਵੀ। ਸਤਿ ਸ਼੍ਰੀ ਅਕਾਲ।